ਅੱਜ ਦੀ ਵੀਡੀਓ ਦੇਖਣ ਵਾਲੇ ਸਾਰੇ ਹੀ ਮਿੱਤਰ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅਸੀਂ ਪਿੰਡ ਦੇ ਵਿੱਚ ਘੁੰਮ ਰਹੇ ਹਾਂ। ਅੱਜ ਮੈਂ ਪਿੰਡ ਦੇ ਵਿੱਚ ਸਵੇਰੇ ਸਵੇਰੇ, ਸਵੇਰ ਦਾ ਸਮਾਂ ਹੋ ਚੁੱਕਿਆ, ਟਾਈਮ ਹੋ ਚੁੱਕਿਆ ਸਾਢੇ ਸੱਤ ਤੇ ਮੌਸਮ ਪੂਰਾ ਸਾਫ਼ ਦੇਖ ਸਕਦੇ ਤੁਸੀਂ ਮੇਰੇ ਆਲੇ ਦੁਆਲੇ। ਤੇ ਬਾਰਿਸ਼ ਤੋਂ ਬਾਅਦ ਜਿਹੜਾ ਮੌਸਮ ਸਾਫ਼ ਹੋਇਆ ਬਹੁਤ ਹੀ ਸ਼ਾਨਦਾਰ, ਤੇ ਵਿਊ ਵੀ ਵਧੀਆ ਸੀ ਪੂਰਾ। ਤੇ ਬਾਕੀ ਗੱਲਬਾਤ ਪੂਰੀ ਐਂਡ ਹੈ। ਪਾਣੀ ਨੇ ਜਿੱਥੇ ਕਣਕਾਂ ਦਾ ਰੰਗ ਦਾ ਚੇਂਜ ਕਰਿਆ, ਉੱਥੇ ਹੀ ਮੌਸਮ ਨੇ ਜਿਹੜਾ ਆਲੇ ਦੁਆਲੇ ਦਾ ਵਾਤਾਵਰਨ ਸਾਰੇ ਵਧੀਆ ਬਣਾਤਾ। ਤੇ ਹੁਣ ਤਾਂ ਆਪਾਂ ਚੱਲੇ ਆ ਸੈਰ ਕਰਨ ਤੇ ਤੁਹਾਨੂੰ ਦਿਖਾਉਂਦੇ ਆ ਆਪਣੇ ਖੇਤ, ਤੇ ਅੱਜ ਖੇਤ ਦੀ ਨਵੀਂ ਨਵੀਂ ਸਵੇਰ। ਇਹ ਦੇਖੋ ਜੀ, ਜਿਹੜੀ ਬਾਰਿਸ਼ ਹੈ ਪੂਰੇ ਜ਼ੋਰਦਾਰ ਹੋਈ ਹੈ। ਜ਼ੋਰਦਾਰ ਹੋਣ ਨਾਲ ਜਿਹੜੀ ਕਣਕਾਂ ਹੈ, ਆ ਦੇਖੋ ਹਰਿਆਈ ਦਾ ਜਿਹੜਾ ਰੋਹਬ ਹੈ ਉਹ ਵੈਸੇ ਹੀ ਚੇਂਜ ਹੋ ਗਿਆ। ਐਨ ਗੱਲਬਾਤ ਐਂਡ ਵਾਲੀ ਬਣ ਗਈ। ਇਹ ਦੇਖੋ ਧੁੰਦ ਵੀ ਬਾਕੀ ਅੱਜ ਪੈਣੀ ਸ਼ੁਰੂ ਹੋ ਗਈ। ਹੁਣ ਦਰਿਆ ਵਾਲੇ ਪਾਸੇ ਨੂੰ ਜਾ ਰਹੇ ਆਪਾਂ ਤੇ ਸਾਹਮਣੇ ਧੁੰਦ ਵਾਲਾ ਏਰੀਆ ਹੀ ਹੈ। ਪੂਰੀ ਧੁੰਦ ਅੱਜ ਹਲਕੀ ਹਲਕੀ ਪਾਣੀ ਵਾਂਗੂ ਤਰੇਲ ਪੈ ਰਹੀ ਹੈ। ਤੇ ਰਹੀ ਸ਼ਮਸ਼ਾਨ ਘਾਟ, ਮੈਂ ਪਰਸੋਂ ਵੀਡੀਓ ਪਾਈ ਸੀ ਸ਼ਮਸ਼ਾਨ ਘਾਟ ਦੀ ਵੀ ਸਫਾਈ ਹੋਈ ਹੈ ਬਹੁਤ ਵਧੀਆ, ਕਾਬਲੇ ਤਾਰੀਫ ਹੈ ਤੇ ਸੋਹਣਾ ਵੀ ਲੱਗਦਾ। ਬਾਕੀ ਤੁਸੀਂ ਵੀ ਆਪਣਾ ਸੁਝਾਅ ਦਿਓ ਕਿ ਤੁਹਾਨੂੰ ਕਿਵੇਂ ਲੱਗੀ। ਤੇ ਕੁਛ ਬੂਟੇ ਆਪਣੇ ਦੋ ਬੂਟੇ ਸਿਰਫ ਇੱਕ ਇੱਥੇ ਆਪਣਾ ਬੂਟਾ ਨਹੀਂ ਲੱਗਿਆ ਸੀ ਪਿਛਲੀ ਵਾਰ, ਤੇ ਇੱਥੇ ਬੂਟਾ ਲਾਇਆ ਸੀ ਉਹ ਕੁਛ ਹਰਾ ਕੁਛ ਸੁੱਕਿਆ ਲੱਗਦਾ ਨਹੀਂ ਪਤਾ। ਬਾਕੀ ਬੂਟੇ ਤੁਸੀਂ ਦੇਖ ਸਕਦੇ ਸਾਰੇ। ਹੁਣ ਆਪਾਂ ਬੂਟੇ ਲਾਤੇ ਤੇ ਕਹਿੰਦੇ ਨਹੀਂ ਹੁੰਦੇ ਵੀ ਕੋਈ ਚੀਜ਼ ਲਾਈ ਵੀ ਤਾਂ ਉਹਦਾ ਰਿਜ਼ਲਟ ਤਾਂ ਹੌਲੀ ਹੌਲੀ ਪਤਾ ਲੱਗਦਾ। ਤੇ ਮੈਂ ਪਿੱਛੇ ਦੀ ਵੀਡੀਓ ਪਾਈ ਸੀਗੀ ਵੀ ਸਰਪੰਚ ਸਾਹਿਬ ਨੂੰ ਬੇਨਤੀ ਕਰਕੇ ਵੀ ਪਿੱਛੇ ਨਹੀਂ ਸਫਾਈ ਕਰਾਈ, ਪਰ ਅੱਜ ਪਿੱਛੇ ਦੀ ਸਫਾਈ ਵੀ ਹੋ ਗਈ ਤੇ ਬੜੀ ਖੁਸ਼ੀ ਹੋਈ। ਕਿੰਨੀ ਘੈਂਟ ਚੀਜ਼ ਲੱਗ ਰਹੀ ਅੱਜ ਇਹ। ਇਸ ਸਾਈਡ ਮੇਰੇ ਬੂਟੇ ਕਾਫੀ ਸੀ, ਬਟ ਉਹ ਮੈਨੂੰ ਲੱਗਦਾ ਕੁਛ ਜਾਂ ਤਾਂ ਮਰ ਮੁਰ ਗਏ ਜਾਂ ਫੂਕ ਹੋ ਗਏ। ਪਹਿਲਾਂ ਅੱਗ ਲਾਤੀ ਕਿਸੇ ਬੰਦੇ ਨੇ ਉਰੇ। ਇਹ ਕਾ ਬੂਟੇ ਆ ਦੇਖੋ ਖੱਡੇ ਹੋਏ ਵੀ ਪਤਾ ਨਹੀਂ ਲੱਗਿਆ। ਤੇ ਇਸ ਸਾਈਡ ਮੇਰੇ ਬੂਟੇ ਹੈਗੇ ਆ। ਉਹ ਸਾਹਮਣੇ ਦੇਖੀ ਆਪਾਂ ਨਰਜਨ ਦੇ ਬੂਟੇ ਲਾਏ ਵੀ ਨਾਲ ਨਾਲ, ਤੇ ਉਹ ਲਾਇਆ ਵਾ ਉਹਦਾ ਅੱਗੇ ਬੂਟਾ ਸੁਖਚੈਨ ਦਾ, ਤੇ ਉਹ ਪਿੱਪਲ ਹੋ ਗਿਆ ਤੇ ਨਾਲ ਜਮੂਆ। ਉਹ ਲਾਸਟ ਕਾਰਨਰ ਦੇ ਵਿੱਚ ਲਾਏ ਸੀ ਤਿੰਨ ਬੂਟੇ, ਉਹ ਵੀ ਹੋ ਗਏ ਸਾਰੇ ਵਧੀਆ। ਇੱਕ ਬੂਟਾ ਇਹ ਲਾਇਆ ਸੀ ਇੱਧਰ, ਇੱਥੇ ਵੀ ਲਾਇਆ ਸੀ ਤੇ ਬੂਟਾ ਇੱਧਰ ਵੀ ਲੱਗਿਆ ਸੀ ਇੱਕ। ਬਾਕੀ ਭਰਾਵਾ ਇੱਥੇ ਵੀ ਮੇਰੇ ਬੂਟੇ ਦੋ ਟੁੱਟ ਗਏ, ਮੈਨੂੰ ਲੱਗਦਾ ਨਹੀਂ ਦੱਬ ਤੇ ਜ਼ਿਆਦਾ ਕਚਰੇ ਥੱਲੇ। ਇੱਥੇ ਦੋ ਤਿੰਨ ਬੂਟੇ ਸੀ, ਇਹ ਬੂਟੇ ਥੱਲੇ ਇੱਕ ਉਰੇ ਸੀਗਾ ਕਾਰਨਰ ਤੇ, ਇੱਕ ਇੱਥੇ ਸੈਂਟਰ 'ਚ ਬੂਟਾ ਸੀ, ਉਹ ਵੀ ਦੱਬਿਆ ਗਿਆ। ਤੇ ਆਹ ਬੂਟੇ ਕੁਛ ਨਿਕਲੇ ਆ, ਕੁਛ ਬੂਟੇ ਲਾਪਤਾ ਹੋ ਗਏ ਜਿਹੜੇ ਆਪਾਂ ਨੂੰ ਨਹੀਂ ਪਤਾ ਲੱਗਿਆ। ਪਰ ਬੜੀ ਖੁਸ਼ੀ ਹੋਈ ਜਿਹੜੇ ਬੂਟੇ ਲਾਏ ਆਪਣੇ ਸਾਰੇ ਹਰੇ ਆ ਤੇ ਕਾਇਮ ਹੈ। ਸੁਖਚੈਨ ਦਾ ਬੂਟਾ ਮੈਨੂੰ ਇੱਕ ਦਿਖ ਰਿਹਾ, ਇੱਕ ਉਹ ਬੂਟਾ ਥੋੜਾ ਮੱਧ ਰਿਹਾ ਥੋੜਾ ਨਾਲ ਥੱਲੇ, ਉਹ ਦਿਖ ਨਹੀਂ ਰਿਹਾ ਪੂਰਾ।
ਬਾਕੀ ਮੈਂ ਬੇਨਤੀ ਵੀ ਕਰੀ ਸੀ ਪਿਛਲੀ ਵਾਰੀ ਬਰਸਾਤਾਂ ਦੇ ਦਿਨਾਂ ਵਿੱਚ ਕਿ ਆਪਾਂ ਬੂਟੇ ਲਾਈਏ, ਹੈ ਨਾ। ਬੂਟਿਆਂ ਦਾ ਰਿਜ਼ਲਟ ਕੀ ਹੁੰਦਾ ਹੌਲੀ ਹੌਲੀ ਪਤਾ ਲੱਗਦਾ। ਹੁਣ ਇੱਥੇ ਤਕਰੀਬਨ ਆਪਾਂ ਵੀਹ ਬਾਈ ਬੂਟੇ ਲਾਤੇ, ਵੀਹ ਬਾਈ ਬੂਟੇ ਲਾਏ ਤੇ ਖੁਸ਼ੀ ਇੱਦਾਂ ਵੀ ਬੂਟੇ ਸਾਰੇ ਕਾਮਯਾਬ ਹੈ। ਹੁਣ ਇਹ ਅੱਜ ਬੂਟੇ ਅੱਜ ਨਹੀਂ ਤਾਂ ਪੰਜ ਸਾਲ ਦਸ ਸਾਲ ਦੇ ਬਾਅਦ ਇੱਦਾਂ ਦਾ ਰਿਜ਼ਲਟ ਮਿਲਣਾ ਆਪਾਂ ਨੂੰ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਦੋਂ ਬੂਟੇ ਬੜੇ ਹੋਣਗੇ ਤੇ ਉਰੇ ਹੈ ਨਾ ਨਾਮ ਤਾਂ ਹੋਊਗਾ ਕਿ ਇਸ ਬੰਦੇ ਨੇ ਲਾਏ ਤੇ। ਕਾਬਲੇ ਤਾਰੀਫ ਹੈ, ਆਪਾਂ ਲਾਏ। ਚਲੋ ਮਿਹਨਤ ਸਾਰੇ ਕਰੋ, ਸਾਰੇ ਬੰਦੇ ਲਾਣੇ ਚਾਹੀਦੇ, ਪਰ ਦੇਖੋ ਜਦੋਂ ਕੋਈ ਚੀਜ਼ ਬੰਦਾ ਲਾਉਂਦਾ ਹੈ ਤਾਂ ਨਾਮ ਵੀ ਉਸ ਬੰਦੇ ਨੂੰ ਯਾਦ ਕੀਤਾ ਜਾਂਦਾ ਕਿ ਫਲਾਣੇ ਬੰਦੇ ਨੇ ਲਾਏ ਸੀ, ਹੈ ਨਾ। ਤੇ ਖੁਸ਼ੀ ਵੀ ਹੁੰਦੀ ਹੈ, ਖੁਸ਼ੀ ਹੋਣੀ ਵੀ ਚਾਹੀਦੀ ਹੈ। ਜੇ ਆਪਾਂ ਚੀਜ਼ ਲਾਈ ਹੈ ਤੇ ਉਹਦਾ ਵਿੱਚ ਰਿਜ਼ਲਟ ਨਾ ਆਵੇ ਫਿਰ ਮਨ ਨੂੰ ਦੁੱਖ ਵੀ ਬਹੁਤ ਹੁੰਦਾ। ਪਰ ਆਪਾਂ ਮਿਹਨਤ ਕਰੀ ਤੇ ਇਹਨਾਂ ਬੂਟਿਆਂ ਨੂੰ ਬਚਾਇਆ ਵੀ, ਪਾਣੀ ਵੀ ਲਾਇਆ ਦੋ ਵਾਰ ਇਹਨਾਂ ਨੂੰ ਮੈਂ ਬਰਸਾਤ ਦੇ ਬਾਅਦ। ਗਰਮੀਆਂ ਦੇ ਵਿੱਚ ਪਾਣੀ ਲਾਇਆ, ਜਿਸ ਕਰਕੇ ਬੂਟੇ ਬਚ ਗਏ। ਤੇ ਹੁਣ ਦੇਖੋ ਅੱਗੇ ਕੀ ਬਣਦਾ। ਇਹ ਮੇਰੇ ਪਿੰਡ ਤੋਂ ਰਸਤਾ ਆਉਂਦਾ ਸਿੱਧਾ ਦਰਿਆ ਦੀ ਸਾਈਡ ਨੂੰ, ਤੇ ਇਹ ਆ ਗਿਆ ਪਿੰਡ ਦਾ ਟੋਭਾ। ਪਿੰਡ ਦਾ ਟੋਭਾ ਹੈ, ਇਹਦੇ ਆਲੇ ਦੁਆਲੇ ਕਬਾੜ ਬਹੁਤ ਜ਼ਿਆਦਾ ਜੰਮਿਆ ਹੋਇਆ ਹੈ। ਸੜਕ ਦੇ ਨਾਲ ਨਾਲ ਸਾਰਾ ਬੁਰਾ ਹਾਲ ਹੈ। ਕੁਛ ਆ ਨਾਲ ਤੇ ਗੋਬਰ ਜਿਹੜਾ ਸਿੱਟਿਆ ਹੋਇਆ, ਚਲੋ ਹੈ ਨਾ, ਇਹ ਕਰਕੇ ਰੋਡ ਤਾਂ ਕਾਫੀ ਖੁੱਲ੍ਹਾ ਡੁੱਲਾ ਹੈ, ਬਟ ਹੁਣ ਇਹ ਕਚਰਾ ਹੋਣ ਕਰਕੇ ਨਾ ਰੋਡ ਦਿਖ ਨਹੀਂ ਰਿਹਾ ਪ੍ਰੋਪਰ। ਦੇਖੋ ਕਿੰਨਾ ਚੌੜਾ ਰੋਡ ਹੈ, ਬਟ ਇਹ ਨਾ ਇਹ ਸਾਰਾ ਫਲੂਚਣਾ ਜਿਹੜੀ ਬਾਹਰ ਨੂੰ ਆ ਗਈਆਂ ਵਾ, ਰੋਡ ਖਰਾਬ ਕਰਤਾ। ਕੁਛ ਰੋਡ ਦਬ ਗਿਆ ਆਪਣਾ ਇੱਧਰਲੀ ਸਾਈਡ ਤੇ। ਟੋਭੇ ਦੇ ਹਾਲਾਤ ਵੈਸੇ ਤਾਂ ਮਾੜੇ ਹੀ ਹੈ। ਟੋਭੇ ਵਿੱਚ ਲੋਕਾਂ ਨੇ ਦੇਖੋ ਰੇਤਾ, ਬਜਰੀ, ਸੀਮੈਂਟ ਜੋ ਘਰ ਦੀ ਕੰਕਰੀਟ ਹੈ ਨਾ, ਆਹ ਸਮਾਨ ਪਲਾਸਟਿਕ ਦਾ ਟੋਭੇ 'ਚ ਗਿਰੀ ਜਾਂਦੇ। ਜੇ ਇਕੱਲਾ ਪਾਣੀ ਪਾਣੀ ਆਵੇ ਟੋਭੇ ਦੇ ਵਿੱਚ ਫਿਰ ਟੋਭੇ ਦੀ ਗੱਲਬਾਤ ਕੁਛ ਹੋਰ ਹੈ। ਪਰ ਮੇਰੀ ਇਹ ਸੋਚ ਸੀ ਪਿਛਲੀ ਵਾਰ ਵੀ ਅਗਰ ਇਹਦੀ ਸਫਾਈ ਹੁੰਦੀ ਨਾ, ਅਸੀਂ ਉਸ ਟਾਈਮ ਟੋਭੇ ਦੇ ਆਲੇ ਦੁਆਲੇ ਸਾਰੇ ਮੈਂ ਬੂਟੇ ਲਾਉਣ ਬਾਰੇ ਸੋਚ ਰਿਹਾ ਤਾ ਵੀ ਜੇ ਆਪਾਂ ਆਲੇ ਦੁਆਲੇ ਬੂਟੇ ਲਾ ਦਈਏ ਨਾ ਵਧੀਆ ਵਧੀਆ, ਤਾਂ ਟੋਭੇ ਦਾ ਜਿਹੜਾ ਨਿਖਾਰ ਉਹ ਵੈਸੇ ਵਧੀਆ ਹੋ ਜਾਣਾ ਤਾ, ਤੇ ਟੋਭੇ ਦੀ ਗੱਲਬਾਤ ਵੀ ਜੱਚਣੀ। ਤੇ ਹੁਣ ਟੋਭਾ ਬਿਲਕੁਲ ਨਹੀਂ ਸੋਹਣਾ ਲੱਗ ਰਿਹਾ, ਕਿਉਂਕਿ ਟੋਭੇ ਦੇ ਆਲੇ ਦੁਆਲੇ ਦੇਖੋ ਕਬਾੜ ਕਿੰਨਾ ਜੰਮਿਆ ਹੋਇਆ। ਤੇ ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਇੱਧਰ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ, ਜਿਵੇਂ ਮੇਰੀ ਉਸ ਵੀਡੀਓ 'ਤੇ ਅਮਲ ਕੀਤਾ ਗਿਆ। ਮੈਂ ਚਾਹੁੰਦਾ ਵੀ ਹਾਂ ਕਿ ਪਿੰਡ ਦੇ ਵਿੱਚ ਰਹਿ ਕੇ ਪਿੰਡ ਦਾ ਸਾਰੇ ਕੰਮ ਹੋਵੇ, ਹੈ ਨਾ। ਚਲੋ ਅਸੀਂ ਸਿਰਫ ਦੱਸ ਸਕਦੇ ਹਾਂ, ਕਰਨਾ ਨਾ ਕਰਨਾ ਅਗਲੇ ਦੀ ਮਰਜ਼ੀ ਹੈ। ਪਰ ਮੇਰੀਆਂ ਵੀਡੀਓ ਦੇ ਉੱਪਰ ਬਹੁਤ ਸਾਰੇ ਮੇਰੇ ਪਿੰਡ ਦੇ ਮਿੱਤਰ ਸੱਜਣ ਮੇਰੀ ਵੀਡੀਓ ਦੇਖਦੇ ਆ, ਤੇ ਮੈਂ ਸਾਰਿਆਂ ਨੂੰ ਬਸ ਇਹੀ ਸੁਨੇਹਾ ਦਿੰਦਾ ਹੁੰਦਾ ਕਿ ਜੋ ਚੀਜ਼ ਆਪਣੇ ਹੱਥ ਵਿੱਚ ਉਹਨੂੰ ਕਰੋ। ਜਿਹੜੀ ਚੀਜ਼ ਨੂੰ ਆਪਾਂ ਸਾਫ਼ ਕਰ ਸਕਦੇ ਹਾਂ, ਪਿੰਡ ਦੀ ਗਲੀ ਨਾਲੀ ਨੂੰ ਅਸੀਂ ਘਰ ਦੇ ਮੂਹਰੇ ਆਪਣੀ ਸਾਫ਼ ਕਰ ਸਕਦੇ ਹਾਂ ਨਾ, ਉਹ ਜ਼ਰੂਰੀ ਨਹੀਂ ਕਿ ਪਿੰਡ ਦੇ ਸਰਪੰਚ ਨੇ ਆ ਕੇ ਸਾਫ਼ ਕਰਾਉਣੀ। ਹਰੇਕ ਘਰ ਦੇ ਅੱਗੇ ਆਪਣੀ ਨਾਲੀ ਤਾਂ ਅਸੀਂ ਆਪ ਸਾਫ਼ ਵੀ ਕਰ ਸਕਦੇ ਹਾਂ। ਇਹ ਕਣਕਾਂ ਕੁਛ ਇਸ ਤਰ੍ਹਾਂ ਦਾ ਵਿਊ। ਪਰ ਮੀਂਹ ਨੇ ਨਾ ਨਜ਼ਾਰੇ ਦੇ ਤੇ ਪੂਰੇ ਯਾਰ, ਬਾਕੀ ਗੱਲਾਂ ਦੀਆਂ ਗੱਲਾਂ। ਇਹ ਬਾਰਿਸ਼ ਚਾਹੀਦੀ ਸੀਗੀ ਆਪਾਂ ਨੂੰ, ਤਕਰੀਬਨ ਇੱਕ ਸਾਲ ਹੋ ਗਿਆ ਬਰਸਾਤ ਦੇ ਵਿੱਚ ਵੀ ਬਾਰਿਸ਼ ਇੰਨੀ ਖਾਸ ਨਹੀਂ ਪਈ ਇਸ ਵਾਰ। ਦੋ ਸਾਲ ਪਹਿਲਾਂ ਤਾਂ ਹੜ੍ਹ ਆਏ ਸੀ ਇੱਥੇ ਪੂਰਾ, ਪਰ ਹੁਣ ਨਹੀਂ। ਹੁਣ ਜਿਹੜਾ ਬਰਸਾਤ ਨਾਲ ਅੱਜ ਜਿਹੜਾ ਰੰਗ ਮਸਾਜ ਚੇਂਜ ਹੋਇਆ ਨਾ ਮੌਸਮ ਦਾ, ਹੁਣ ਠੰਡ ਵੀ ਹੋਊਗੀ ਤੇ ਧੁੰਦ ਵੀ ਪੂਰੀ ਹੋਊਗੀ। ਇਹ ਦੇਖੋ ਕਣਕਾਂ ਵਾਸਤੇ ਬਹੁਤ ਹੀ ਵਧੀਆ ਤੇ ਆਪਣੇ ਵਾਸਤੇ ਵੀ, ਕਿਉਂਕਿ ਆਪਾਂ ਨੂੰ ਸੁੱਕੀ ਖਾਂਸੀ ਖਾ ਜ਼ੁਕਾਮ ਕਿ ਝੇਟੇ ਨਿਆਣੇ ਲੱਗੇ ਹੋਏ, ਕਾਫੀ ਬਿਮਾਰੀਆਂ ਲੱਗ ਜਾਂਦੀਆਂ ਬੰਦੇ ਨੂੰ।
ਪਿੰਡ ਦੀ ਟੈਂਕੀ ਦੇ ਉੱਪਰ ਪਿੰਡ ਦਾ ਵਿਊ। ਇਹ ਰੋਪੜ ਵਾਲੀ ਸਾਈਡ ਤੇ ਆਈ ਹੈ ਇੱਧਰ ਨੂੰ ਤਾਂ, ਬਾਕੀ ਇੱਧਰ ਪਿੰਡ ਸਾਰਾ ਗੁਰੂ ਘਰ ਸਾਹਮਣੇ ਹੈ ਤੇ ਇੱਧਰ ਪਿੰਡ ਸਾਡੇ ਖੇਤ ਸਾਡਾ ਦਰਿਆ ਲੱਗ ਗਿਆ ਸਾਰਾ। ਮੈਨਾ ਕਾ ਪਿੰਡ ਹੈ ਛੋਟਾ ਜਿਹਾ। ਪਿੰਡ ਦੀਆਂ ਗਲੀਆਂ ਕੁਛ ਇਸ ਤਰੀਕੇ ਦੀਆਂ, ਸਾਫ ਸੁਥਰਾ ਪਿੰਡ ਆਪਣਾ ਪੂਰਾ। ਜਿਹੜੀਆਂ ਗਲੀਆਂ ਸਾਡੇ ਪਿੰਡ ਦੀਆਂ ਤਕਰੀਬਨ ਦਸ ਸਾਲ ਪਹਿਲਾਂ ਬਣੀਆਂ। ਇਹ ਹੈ ਜੀ ਲੱਕੀ। ਲੱਕੀ, ਪਿਛਲੇ ਦਸ ਸਾਲ ਦੇ ਵਿੱਚ ਨਾ ਇੱਥੇ ਕਚਰਾ ਬਹੁਤ ਪਿਆ ਸੀ, ਮੈਂ ਕਹਿੰਦਾ ਕਿਸੇ ਨੇ ਹੱਥ ਨਹੀਂ ਲਾਇਆ, ਪਰ ਹੁਣ ਜਿਹੜੀ ਸਫਾਈ ਹੋਈ ਨਾ, ਇਹਦਾ ਰਿਕਾਰਡ ਤੋੜ ਜਮਾਂ ਹੀ ਸਿਰਾ। ਪਿੰਡ ਦੀ ਮੇਨ ਐਂਟਰੀ ਗੇਟ ਇਹ ਤਾਂ ਸਾਡੇ ਪਿੰਡ 'ਚ ਵੜਦੇ। ਇਹ ਚੱਲ ਗਈ ਸੈਂਟਰ ਨੇ ਪਿੰਡ ਦੇ ਹੇਠਾਂ ਨੂੰ ਸੜਕ। ਪੰਜਾਬ ਬੰਦ ਦਾ ਕੁਛ ਅਸਰ ਅੱਜ ਦਿਖ ਰਿਹਾ ਆਪਾਂ ਨੂੰ। ਰੋਡ ਦੇ ਉੱਪਰ ਟ੍ਰੈਫਿਕ ਥੋੜ੍ਹੀ ਘੱਟ ਅੱਜ ਬਿਲਕੁਲ ਹੀ। ਇਹ ਸਾਡੇ ਪਿੰਡ ਦਾ ਮੇਨ ਗੇਟ, ਰੋਪੜ ਨੂਰਪੁਰ ਜਾਂਦਿਆਂ ਨੂੰ ਰੋਡ ਪਰ ਸਾਡਾ ਪਿੰਡ ਹੈ ਇਹ। ਇਹ ਸਾਹਮਣੇ ਪਿੰਡ ਆ ਮਾਧੋਪੁਰ। ਮਾਰਕੀਟ ਸਾਰੀ ਬੰਦ ਹੈ, ਸਾਰੇ ਅੱਜ ਸ਼ਾਂਤੀ ਹੈ ਪੂਰੀ। ਪਿੰਡ ਦੇ ਨੌਜਵਾਨ ਪਿੰਡ ਦੇ ਅੱਡੇ ਪਰ ਖੜੇ ਅੱਜ ਤੇ ਬਾਕੀ ਪਿੰਡ ਸਾਰਾ ਸੁੰਨਾ ਅੱਜ। ਸਾਡੇ ਸਾਧੂ ਸਾਹਿਬ ਆ ਗਏ, ਔਨ ਡਿਊਟੀ ਜਾ ਰਹੇ ਅੱਜ ਇਹ। ਲਓ ਵੀ ਮਿੱਤਰੋ, ਆਪਾਂ ਬਣਾਉਣ ਲੱਗੇ ਕੜਾਹ। ਕੜਾਹ ਬਣਾਉਣ ਲੱਗੇ ਬਹੁਤ ਟਾਈਮ ਬਾਅਦ। ਇਹ ਹੈਗਾ ਆਟਾ। ਸਭ ਤੋਂ ਪਹਿਲਾਂ ਲਿਆ ਆਪਾਂ ਆਟਾ, ਥੋੜ੍ਹਾ ਜਿਹਾ ਪਾ ਕੇ ਵਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਪਾਣੀ ਕਰਤਾ ਆਪਣਾ ਗਰਮ। ਆਪਾਂ ਪਾਤਾ ਆਟਾ। ਆਟੇ ਨੂੰ ਹਿਲਾਵਾਂਗੇ ਪੰਜ ਮਿੰਟ, ਜਦ ਤੱਕ ਪੂਰਾ ਇਹ ਚੱਲਦਾ ਨਹੀਂ। ਇਹਨੂੰ ਕੱਸਾਂਗੇ। ਜੰਗਲੀ ਸੇਵੀਆਂ ਖਾ ਰਿਹਾ ਹੈ, ਖਾਓ ਖਾਓ। ਅਵਨੀਤ, ਮੂੰਹ ਨਹੀਂ ਘੁਮਾਉਂਦੇ ਕਿ ਜਾਣਗੇ ਓਏ।
ਛੱਡ ਦੇ ਇਹਨੂੰ, ਛੱਡ ਦੇ, ਛੱਡ ਦੇ, ਛੱਡ ਦੇ। ਅਮਰੀਤ ਦਾ ਤੈਨੂੰ ਪਤਾ ਤਾਂ ਹੈ ਕਿੰਨੀ ਭੈੜੀ ਹੈ। ਸਿਮਰਤ, ਨਹੀਂ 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 ਨਹੀਂ, ਲੜਾਈ ਹੋ ਜਾਣੀ ਮਿੰਟ 'ਚ। ਤੈਨੂੰ ਫੈਂਟ ਵੀ ਜਾਂਦਾ ਫੜ ਕੇ। ਅਮਰੀਤ, ਝੂਟੇ ਦੇ ਦੇ ਇਹਨੂੰ, ਦੀਦੀ ਨੂੰ। ਪਿੱਛੇ ਲੈ ਜਾ, ਪਿੱਛੇ ਪਿੱਛੇ ਲੈ ਜਾ। ਉਹ ਤੇਰੀ ਗੁੱਸਾ, ਤੇਰਾ ਤੇਰਾ ਗੁੱਸਾ, ਤੈਨੂੰ ਪਤਾ ਲੱਗਦਾ ਗੁੱਸੇ ਦਾ। ਰਾਤ ਨੂੰ ਹੀ ਤਰ੍ਹਾਂ ਹੀ ਲੜਦੀ ਹੈ ਵੀ। ਅਵਨੀਤ ਛੱਡ ਦੋ, ਸਿੰਮੂ ਨੂੰ ਝੂਟੇ ਦਿੰਦਾ ਇੰਨੇ ਜ਼ਿਆਦਾ ਹੈ। ਸਿਮਰਤ ਉਈ ਗਿਰਦਾ ਦੇਖ ਦੇ। ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ। ਚੱਕ ਦੋ ਫੱਟੇ। ਦੀਦੀ ਆ ਉਹਦੀ ਯਾਰ, ਕਹਿੰਦੇ ਏਦਾਂ ਹੱਥ ਲਾ ਦੂੰਗਾ। ਸਿੰਮੇ ਓਏ, ਅਮਰੀਤ ਕੁੱਟ ਦੇ ਹਨੂ ਨੂੰ, ਹਨੂ ਨੂੰ ਕੁੱਟ ਦੇ, ਹਨੂ ਨੂੰ ਕੁੱਟ ਦੇ, ਹਨੂ ਨੂੰ ਕੁੱਟ ਦੇ, ਕੁੱਟ ਦੇ ਹਨੂ। ਉਧਰ ਅੱਧ ਬਾਬੇ ਅੰਦਰ ਆਂਦੇ ਹੋਏ ਖਾਂਦੇ ਚੋਰ ਦਰਵਾਜ਼ੇ ਤੋਂ। ਓਏ ਸਿੰਮੂ ਗਈ। ਕੜਾਹ ਦੀ ਖੁਸ਼ਬੂ ਆ ਗਈ ਬਈ ਅੰਦਰ ਦੇ। ਲਓ ਵੀ ਮਿੱਤਰੋ, ਕੜਾਹ ਦਾ ਬਣ ਗਿਆ, ਆਪ ਬਣਿਆ ਹੈ ਤਰੀ ਵਾਲਾ। ਇਹ ਥੋੜਾ ਜਿਹਾ ਫੋਕਸ ਕਰਨਾ ਪੈਣਾ ਆਪਾਂ ਨੂੰ। ਤਾਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਨਾ ਖਾਈ। ਰਾਧਿਆ ਜੀ ਨੇ ਬਿਸਕੋਟ ਲਈ ਆ ਪੂਰੀ ਜੋਰਾਂ ਤੇ, ਕਹਿੰਦੀ ਮੈਂ ਕੜਾਹ ਨਹੀਂ ਖਾਣਾ। ਕੜਾਹ ਬਣ ਗਿਆ ਜੀ ਪੂਰਾ ਤਰੀ ਵਾਲਾ। ਕਹਿੰਦੇ ਇਹਦੇ ਨਾਲ ਕਾਪੀਆਂ ਜੋੜੀਆਂ ਜਾਣਗੀਆਂ, ਇਹਦੇ ਨਾਲ ਕਾਪੀਆਂ ਜੋੜੀਆਂ ਜਾਣਗੀਆਂ ਬਈ। ਇਹ ਕੜਾਹ ਦਾ ਕਾਪੀਆਂ ਜੋੜਨੇ ਵਾਲਾ ਲੱਗਦਾ ਮੈਨੂੰ। ਇਹਨੂੰ ਕੋਈ ਕੜਾਹ ਨਹੀਂ ਕਹਿ ਸਕਦਾ ਵੀ ਕੜਾਹ ਹੈ ਇਹ।
ਲੇਟ ਗਈ।
ਪੂਰੀ ਕਾਪੀ ਜੋੜਨ ਦੇ ਕੰਮ ਆਊਗਾ ਆਪਣੇ ਹੈ ਨੂੰ।
ਹਾਂਜੀ ਗਾਇਸ, ਕੜਾਹ ਦੀ ਤਰੀ ਬਣਾ।
ਗਾਇਸ, ਕੜਾਹ ਬਣ ਚੁੱਕਿਆ ਹੈ, ਕੌਲੀਆਂ ਤਿਆਰ ਕਰ ਲਓ। ਗਾਇਸ, ਇਹ ਬਣ ਚੁੱਕਿਆ ਆਪਣਾ ਕੜਾਹ। ਹਾਂ ਹਾਂਜੀ, ਕੜਾਹ ਕਿਦਾਂ ਦਾ ਹੈ?
ਵਧੀਆ।
ਖਾਧਾ ਰਹਿੰਦਾ ਜਾਂ ਇਹ ਸਾਡੀ ਅਮਰੀਤ ਨੇ ਚੈੱਕ ਕਰਿਆ। ਥੋੜਾ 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 ਪਾ, ਗਰਮ ਬਹੁਤ ਹੈ ਬੱਚੇ, ਮੂੰਹ ਫੂਕ ਲੈਣਾ ਫਿਰ ਤਾਂ ਆਪਣਾ। ਹਾਂ ਪਾਈ, ਖਾਈ ਖਾਈ, ਖਾ ਲੈ, ਖਾਈ ਖਾਈ ਖਾਈ। ਲਓ ਵੀ, ਥੋੜਾ ਥੋੜਾ ਪਾਓ ਮੂੰਹ 'ਚ, ਇਹਨੂੰ ਇਹਨੂੰ ਖਾਓ। ਦੇਖੀ ਦੇਖੀ ਦੇਖੀ।
ਹੋ ਗਿਆ ਠੰਡਾ।
ਖਾ ਲੈ, ਖਾ ਲੈ, ਖਾ ਲੈ। ਵਾਓ, ਮੈਂ ਛੱਡ ਦੇ। ਗਾਇਸ, ਕਿਵੇਂ ਦਾ ਲੱਗਿਆ ਕੜਾਹ?
ਗੰਦਾ।
ਗਾਇਸ, ਇਹ ਕੜਾਹ ਬਹੁਤ ਹੀ ਜ਼ਬਰਦਸਤ ਹੈ। ਇਹ ਐਦਾਂ ਖਾਧਾ ਜਾਣਾ ਇਹ। ਆਹ ਹਾ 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 ਹਾ, ਇਹ ਉਂਗਲੀ ਨਾਲ ਲਾ ਕੇ ਖਾਓ ਇਹਨੂੰ।
ਗਾਇਸ, ਚਾਕੂ।